मुझे बुखार हुआ, 104 हुआ, लिए दुआएं।
ਵੀ ਵਿਚਾਰੀਆਂ ਨੂੰ ਕਣੀਆਂ 'ਚ ਸੁੱਕੀ ਤੂੜੀ ਖਵਾਉਣੀ ਆ। ਅੱਛਾ। ਹੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। manrajsidhuvlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਪਰ ਮੇਰੀ ਸਿਹਤ ਹੈ ਨਹੀਂ ਗੀ ਜੀ ਠੀਕ, ਕਿਉਂਕਿ ਵਾਇਰਲ ਹੋਣ ਤੋਂ ਬਾਅਦ, ਮੈਡੀਸਿਨ ਖਾਣ ਤੋਂ ਬਾਅਦ ਮੈਨੂੰ ਵੀਕਨੈਸ ਜੀ ਬਹੁਤ ਮਹਿਸੂਸ ਹੋ ਰਹੀ ਆ। ਪਰ ਘਰ ਦੇ ਕੰਮਕਾਜ ਸਾਰੇ ਕਰਨੇ ਹੀ ਪੈਂਦੇ ਆ। ਤੇ ਇੱਥੇ ਮੈਂ ਲੱਗ ਗਈ ਸੀਗੀ, ਇਹ ਦੇਖੋ ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਇਹ ਸ਼ਾਮ ਦਾ ਟਾਈਮ ਹੋ ਗਿਆ ਸੀ, ਮੈਂ ਫੁਲਕੇ ਬਣਾਉਣ ਲੱਗਣਾ ਸੀ। ਪਰ ਪਹਿਲਾਂ ਮੈਂ ਸੋਚਿਆ ਬੈੱਡ ਸ਼ੀਟ ਚੇਂਜ ਕਰਦਾ, ਕਿਉਂਕਿ ਸਵੇਰ ਨੂੰ ਕੱਪੜੇ ਧੋਣੇ ਆ। ਕਿਉਂਕਿ ਹੁਣ ਫੀਵਰ ਵਗੈਰਾ ਜਿਹਾ ਹੋ ਕੇ ਹਟਿਆ ਨਾ, ਤਾਂ ਫਿਰ ਇਸ ਤਰ੍ਹਾਂ ਲੱਗਦਾ ਰਹਿੰਦਾ ਵੀ ਸਾਰੇ ਜਰਮ ਵਗੈਰਾ ਜਿਹੜੇ ਕੱਪੜਿਆਂ ਦੇ ਵਿੱਚ ਹੀ ਵੜ ਗਏ। ਇਸ ਕਰਕੇ ਮੈਂ ਬੈੱਡ ਸ਼ੀਟ ਚੇਂਜ ਕਰ ਰਹੀ ਸੀ। ਆਹ ਬੈੱਡ ਸ਼ੀਟ ਮੈਂ ਕੱਢੀ ਸੀਗੀ। ਤੇ ਤੁਸੀਂ ਅੱਜ ਵਾਲਾ ਵਲੌਗ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਲਾਈਕ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੀ ਸਪੋਰਟ ਤੇ ਸਾਡੀ ਮਿਹਨਤ ਰੰਗ ਲਾਊਗੀ ਜੀ, ਤੇ ਰੰਗ ਲਾ ਵੀ ਰਹੀ ਆ। ਬਹੁਤ ਬਹੁਤ thank you. Special vlog ਬਣਾਵਾਂਗੇ ਤੁਹਾਡਾ ਸਭ ਦਾ thank you ਕਰਨ ਵਾਸਤੇ ਜੀ, ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ ਆ, ਜਿਨ੍ਹਾਂ ਨੇ ਆਪਾਂ ਨੂੰ ਸਪੋਰਟ ਕੀਤੀ ਹੈ ਜੀ। ਤੇ ਲਓ ਜੀ, ਆਪਾਂ ਪਹਿਲਾਂ ਉਹ ਬੈੱਡ ਸ਼ੀਟ ਕੱਢੀ ਸੀਗੀ, ਪਰ ਉਹ ਮੈਨੂੰ ਪਤਾ ਨਹੀਂ ਕਿਉਂ ਜਿਵੇਂ ਪਈ ਪਈ ਚੀਜ਼ ਦੇ ਵਿੱਚੋਂ ਕਈ ਵਾਰੀ ਸਮੈਲ ਜਿਹੀ ਹੋਣ ਲੱਗ ਜਾਂਦੀ ਹੈ ਨਾ ਅਜੀਬ ਜਿਹੀ, ਤੇ ਇਸ ਕਰਕੇ ਮੈਨੂੰ ਉਹ ਸਹੀ ਨਹੀਂ ਲੱਗੀ ਬੈੱਡ ਸ਼ੀਟ। ਤੇ ਫਿਰ ਮੈਂ ਕਿਹਾ ਇਹਨੂੰ ਇੱਕ ਵਾਰੀ ਵਾਸ਼ ਕਰੂੰਗੀ ਦੁਬਾਰਾ। ਤੇ ਫਿਰ ਮੈਂ ਆਹ ਵਾਲੀ ਬੈੱਡ ਸ਼ੀਟ ਕੱਢ ਲਈ। ਹੁਣ ਜਿਵੇਂ ਕੋਟਨ ਦੀ ਆ ਨਾ, ਵੈਸੇ ਤਾਂ ਪੂਰੀ ਗਰਮੀ ਦੇ ਵਿੱਚ ਵਿਛਾਉਣ ਵਾਲੀ ਆ, ਪਰ ਮੇਰੇ ਹੱਥ ਆਹੀ ਲੱਗੀ, ਫਿਰ ਮੈਂ ਆਹ ਵਿਛਾਤੀ। ਉਸ ਤੋਂ ਬਾਅਦ ਜੀ ਮੈਂ ਸਾਰੇ ਪਿੱਲੋ ਕਵਰ ਵਗੈਰਾ ਉਹ ਵੀ ਚੇਂਜ ਕਰਨੇ ਸੀਗੇ। ਤੇ ਇੱਥੇ ਮੈਂ ਗੱਦੀਆਂ ਕਾਫੀ ਰੱਖੀਆਂ ਹੋਈਆਂ, ਕਿਉਂਕਿ ਮੈਨੂੰ ਆਦਤ ਹੈ ਜਦੋਂ ਮੈਂ ਕੋਈ ਲਿਖਾਈ ਦਾ ਕੰਮ ਕਰਦੀ ਹਾਂ, ਬੱਚਿਆਂ ਦੇ ਟੈਸਟ ਵਗੈਰਾ ਤਿਆਰ ਕਰਦੀ ਹਾਂ, ਤੇ ਮੈਂ ਢੋਅ ਲਾ ਕੇ ਬੈਠ ਜਾਂਦੀ ਹਾਂ ਨਾ, ਤੇ ਜਿਸ ਕਰਕੇ ਮੈਂ ਗੱਦੀਆਂ ਵਗੈਰਾ ਰੱਖੀਆਂ ਹੋਈਆਂ। ਵੈਸੇ ਵੀ ਫਿਰ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਰਹਿੰਦੀ ਸੀਗੀ, ਇਸ ਕਰਕੇ ਮੈਂ ਜਿਹੜੀ ਫਾਈਬਰ ਵਾਲੀਆਂ ਗੱਦੀਆਂ ਉਹ ਰੱਖੀਆਂ ਹੋਈਆਂ ਆ। ਦੂਸਰੀ ਜਿਹੜੇ ਪਿੱਲੋ ਵਗੈਰਾ ਮੈਂ ਯੂਜ਼ ਨਹੀਂ ਕਰਦੀ ਗੀ, ਤੇ ਇਹ ਤਾਂ ਵੈਸੇ ਹੀ ਰੱਖ ਰੱਖੇ ਆ ਚਲੋ ਬੈੱਡ 'ਤੇ। ਤੇ ਹੁਣ ਮੈਂ ਇੱਥੇ ਪਿੱਲੋ ਦੇ ਕਵਰ ਵੀ ਚੇਂਜ ਕਰ ਲਏ। ਤੇ ਪਿੱਲੋ ਦੇ ਵਿੱਚ ਨਾ ਅਸੀਂ ਦੋ ਤਿੰਨ ਜਿਵੇਂ ਕਵਰ ਲਾਏ ਹੋਏ ਆ ਨਾ, ਫਿਰ ਕੀ ਹੁੰਦਾ, ਜਿਹੜਾ ਕੋਈ ਤੇਲ ਹੁੰਦਾ ਆਪਣੇ ਵਾਲਾਂ 'ਤੇ ਲੱਗਿਆ ਹੋਇਆ, ਉਹ ਕੋਟਨ ਤੱਕ ਨਹੀਂ ਪਹੁੰਚਦਾ ਜਾਂ ਫਾਈਬਰ ਤੱਕ ਨਹੀਂ ਪਹੁੰਚਦਾ, ਫਿਰ ਕਵਰ ਵਾਸ਼ ਕਰ ਲਈਦੇ ਆ। ਤੇ ਉਸ ਤੋਂ ਬਾਅਦ ਜੀ ਮੈਂ ਸਿਰਹਾਣੇ ਦੇ ਕਵਰ ਵਗੈਰਾ ਚੜ੍ਹਾ ਕੇ ਉਸ ਤੋਂ ਬਾਅਦ ਬੈੱਡ ਦੀ ਡਸਟਿੰਗ ਵਗੈਰਾ ਵੀ ਕਰਤੀ, ਕਿਉਂਕਿ ਮੇਰੇ ਕੋਲ ਟਾਈਮ ਸੀਗਾ। ਤੇ ਮੈਂ ਕਿਹਾ ਫੁਲਕੇ ਹਜੇ ਲੇਟ ਹੀ ਬਣਾਉਣੇ ਆ, ਕਿਉਂਕਿ ਮੰਮੀ ਜੀ ਡੈਡੀ ਜੀ ਤਾਂ ਹੈ ਹੀ ਨਹੀਂ ਗੇ ਇੱਥੇ, ਤੇ ਬਸ ਤਿੰਨ ਜਣਿਆਂ ਦੇ ਫੁਲਕੇ ਬਣਾਉਣੇ ਹੁੰਦੇ ਆ, ਉਹ ਤਾਂ 5 ਮਿੰਟਾਂ 'ਚ ਬਣ ਜਾਣੇ ਆ। ਤੇ ਇਸ ਕਰਕੇ ਮੈਂ ਕਿਹਾ ਚਲੋ ਆਹ ਕੰਮ ਖਤਮ ਕਰ ਲਾਂ, ਕਿਉਂਕਿ ਨਾ ਦਿਨੇ ਕਈ ਵਾਰੀ ਕੰਮ ਕਰਦੇ ਕਰਦੇ ਥਕਾਵਟ ਜਿਹੀ ਬਹੁਤ ਹੋ ਜਾਂਦੀ ਆ, ਤੇ ਇਸ ਕਰਕੇ ਕਈ ਕੰਮ ਜਿਹੜੇ ਰਹਿ ਜਾਂਦੇ ਆ। ਪਰ ਹੁਣ ਮੈਨੂੰ ਥੋੜ੍ਹਾ ਠੀਕ ਲੱਗ ਰਿਹਾ ਸੀਗਾ, ਇਸ ਕਰਕੇ ਮੈਂ ਕਿਹਾ ਚਲੋ ਆਹ ਕੰਮ ਕਰ ਲੈਂਦੀ ਹਾਂ। ਤੇ ਜਿਹੜੇ ਕੱਪੜੇ ਧੋਤੇ ਹੋਏ ਸੀਗੇ ਉਹ ਵੀ ਹਜੇ ਸੰਭਾਲਣੇ ਸੀਗੇ, ਤਾਂ ਕਰਕੇ ਪਹਿਲਾਂ ਮੈਂ ਬੈੱਡ ਸ਼ੀਟ ਚੇਂਜ ਕਰ ਲਈ, ਫਿਰ ਮੈਂ ਕਿਹਾ ਉਸ ਤੋਂ ਬਾਅਦ ਜਿਹੜੇ ਕੱਪੜੇ ਆ ਉਹ ਲੋਬੀ ਦੇ ਵਿੱਚ ਰੱਖੇ ਹੋਏ ਸੀਗੇ, ਉਹ ਸਾਰੇ ਸੰਭਾਲਦੀ ਹਾਂ। ਹਾਲਾਂਕਿ ਪ੍ਰੈਸ ਕਰਨ ਵਾਲੇ ਵੀ ਵਾਹਵਾ ਹੋ ਗਏ ਸੀਗੇ, ਪਰ ਉਹੀ ਆ ਨਾ, ਜਦੋਂ ਘੰਟਾ 2 ਘੰਟੇ ਕੰਟੀਨਿਊ ਕੰਮ ਕਰ ਲੈਂਦੇ, ਫਿਰ ਥਕਾਵਟ ਜਿਹੀ ਹੋ ਜਾਂਦੀ ਆ। ਪਤਾ ਨਹੀਂ ਕਿਹੋ ਜਿਹਾ ਵਾਇਰਲ ਹੈਗਾ ਆ ਇਹ।
ਬਹੁਤ ਲੋਕਾਂ ਨੂੰ ਹੋਇਆ ਪਿਆ ਅਤੇ ਜਿਹੜੇ ਬੱਚੇ ਮੇਰੇ ਕੋਲ ਟਿਊਸ਼ਨ ਆਉਂਦੇ ਉਹਨਾਂ ਬੱਚਿਆਂ ਨੂੰ ਵੀ ਬਹੁਤ ਹੋਇਆ ਪਿਆ। ਮੈਂ ਉਹਨਾਂ ਨੂੰ ਬਹੁਤ ਕਹਿੰਦੀ ਵੀ ਤੁਸੀਂ ਆਪਦੇ ਖਾਣ ਪੀਣ ਦਾ ਧਿਆਨ ਰੱਖੋ। ਹਾਲਾਂਕਿ ਚਲੋ ਵੱਡਿਆਂ ਨੂੰ ਤਾਂ ਕੰਮ ਕਾਜ ਬਹੁਤ ਕਰਨੇ ਪੈਂਦੇ, ਪਰ ਬੱਚਿਆਂ ਨੂੰ ਨਾ ਥੋੜ੍ਹਾ ਖੇਲਣ ਦਾ ਹੋ ਜਾਂਦਾ ਆ। ਅਤੇ ਆਹ ਇੱਕ ਮੈਂ ਤੁਹਾਨੂੰ ਹੋਰ ਸਲਾਹ ਦੇਣਾ ਚਾਹੂੰਗੀ, ਅਤੇ ਮੈਂ ਜਿਹੜਾ ਮਾਈਕ ਹੁਣ ਯੂਜ਼ ਕਰ ਰਹੀ ਹਾਂ, ਵਾਇਰਲੈਸ ਮਾਈਕ ਹੈ, ਇਹ ਬਹੁਤ ਵਧੀਆ, ਕਿਉਂਕਿ ਮੈਂ ਪਹਿਲਾਂ ਵਾਇਰ ਵਾਲਾ ਮਾਈਕ ਮੰਗਵਾਇਆ ਸੀ, ਪਰ ਉਹਦੀ ਬਹੁਤ ਜ਼ਿਆਦਾ ਹੈਡਏਕ ਹੈ। ਕਈ ਵਾਰੀ ਨਾ ਆਵਾਜ਼ ਰਿਕਾਰਡਿੰਗ ਕਰਦੇ ਕਰਦੇ ਵਿੱਚ ਸ਼ਰ ਸ਼ਰ ਦੀ ਆਵਾਜ਼ ਆਉਣ ਲੱਗ ਜਾਂਦੀ ਆ। ਅਤੇ ਅਸੀਂ ਪਹਿਲਾਂ ਇਹ ਸੋਚਿਆ ਸੀ ਵੀ ਇਹ ਵਾਲਾ ਵਧੀਆ ਨਹੀਂ ਨਿਕਲਣਾ ਹੈ ਨਾ, ਬਟ ਉਹਦੇ ਨਾਲੋਂ ਇਹ ਵਾਇਰਲੈਸ ਜਿਹੜਾ ਮਾਈਕ ਹੈ, ਇਹ ਵਧੀਆ ਆ। ਅਤੇ ਜੇ ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਇਹੀ ਅਸੀਂ ਐਮਾਜ਼ੋਨ ਤੋਂ ਮੰਗਵਾਇਆ ਜੀ, ਸ਼ਾਇਦ 800 ਇਹਦਾ ਪ੍ਰਾਈਸ ਸੀਗਾ, ਪਰ ਬਹੁਤ ਵਧੀਆ ਆ ਇਹ। ਅਤੇ ਜੇ ਤੁਸੀਂ ਵੀ ਇਸ ਚੀਜ਼ ਨੂੰ ਯੂਜ਼ ਕਰਨਾ ਚਾਹੋਗੇ ਤਾਂ ਵਾਇਰਲੈਸ ਮਾਈਕ ਹੀ ਯੂਜ਼ ਕਰਿਓ, ਕਿਉਂਕਿ ਜੋ ਗਲਤੀ ਅਸੀਂ ਕੀਤੀ ਹੈ ਉਹ ਤੁਸੀਂ ਨਾ ਕਰਿਓ ਜੀ। ਅਤੇ ਹਾਂਜੀ, ਬਸ ਇੱਥੇ ਸਾਰੇ ਕੱਪੜੇ ਵਗੈਰਾ ਮੈਂ ਸੰਭਾਲ ਰਹੀ ਸੀਗੀ ਅਤੇ ਮੈਂ ਨਵੀਂ ਜਰਸੀ ਵਗੈਰਾ ਉਹ ਵੀ ਵਾਸ਼ ਕਰਤੀ ਸੀ। ਮੈਂ ਕਿਹਾ ਚਲੋ ਹੁਣ ਧੁੱਪਾਂ ਨਿਕਲਣੀਆਂ ਸ਼ੁਰੂ ਹੋ ਗਈਆਂ, ਹਾਲਾਂਕਿ ਅੱਜ ਬੱਦਲ ਜਿਹੇ ਬਣੇ ਹੋਏ ਸੀਗੇ। ਮੈਂ ਕਿਹਾ ਇੱਕ ਇੱਕ ਕਰਕੇ ਜਿਵੇਂ ਕਿ ਨਵੀਆਂ ਜਰਸੀਆਂ ਵਗੈਰਾ ਜਿਹੜੀਆਂ ਵੀ ਹੈਗੀਆਂ, ਕੋਟੀਆਂ, ਸਵੈਟਰ, ਉਹ ਸਾਰੇ ਧੋ ਧੋ ਕੇ ਰੱਖੀਏ। ਪ੍ਰੈਸ ਕਰਨ ਵਾਲੇ ਕੱਪੜੇ ਮੈਂ ਤੈਅ ਲਾਤੇ ਸੀਗੇ, ਕਿਉਂਕਿ ਮੈਂ ਕਿਹਾ ਹੁਣ ਮੇਰੇ ਤੋਂ ਇੰਨੀ ਹਿੰਮਤ ਨਹੀਂ ਰਹਿਣੀ, ਫੁਲਕਾ ਬਣਾਉਣ ਤੋਂ ਬਾਅਦ, ਰਸੋਈ ਦਾ ਕੰਮ ਨਿਬੇੜਨ ਤੋਂ ਬਾਅਦ ਮੈਂ ਪ੍ਰੈਸ ਕਰਾਂ ਅਤੇ ਫਿਰ ਕੱਲ੍ਹ ਨੂੰ ਦੇਖੂੰਗੀ। ਔਰ ਜੀ ਇੱਥੇ ਹੋ ਗਿਆ ਸੀਗਾ ਸੁਬਹ ਦਾ ਟਾਈਮ, ਹਨੇਰੇ ਹਨੇਰੇ ਆਪਾਂ ਉੱਠ ਕੇ ਲੱਗੇ ਹੋਏ ਸੀਗੇ ਵਿਹੜੇ ਦੀ ਸਾਫ਼ ਸਫਾਈ ਕਰਨ ਵਾਸਤੇ। ਰੇਤਾ ਜਿਹਾ ਕਾਫੀ ਸੀਗਾ, ਹਾਲਾਂਕਿ ਮੈਨੂੰ ਜਿਵੇਂ ਕਿ ਖੰਘ ਹੋ ਰਹੀ ਆ ਅਤੇ ਮੈਨੂੰ ਸਫਾਈ ਕਰਨੀ ਥੋੜ੍ਹੀ ਜਿਹੀ ਮੁਸ਼ਕਿਲ ਆ ਨਾ, ਕਿਉਂਕਿ ਰੇਤਾ ਵਗੈਰਾ ਚੜ੍ਹ ਕੇ ਹੋਰ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਆ। ਪਰ ਕੀ ਕੀਤਾ ਜਾਵੇ, ਕਰਨਾ ਤਾਂ ਪੈਂਦਾ ਹੀ ਆ, ਜਿਹੜੇ ਘਰ ਦੇ ਕੰਮ ਕਾਜ ਆ ਉਹ ਕਰਨੇ ਹੀ ਪੈਂਦੇ ਆ। ਅਤੇ ਇਸ ਕਰਕੇ ਮੈਂ ਫਿਰ ਮੂੰਹ 'ਤੇ ਕਵਰ ਜਿਹਾ ਕਰ ਲਿਆ ਤਾਂ ਕਿ ਨਾ ਰੇਤਾ ਨਾ ਪਵੇ। ਆ ਦੇਖੋ ਕਿੱਦਾਂ ਰੇਤਾ ਜਿਹਾ ਉੱਡ ਰਿਹਾ ਆ। ਅਤੇ ਇੱਧਰ ਜਿਹੜਾ ਗਾਰਡਨ ਹੈ, ਇਹਦੀ ਵੀ ਥੋੜ੍ਹੀ ਜਿਹੀ ਸਾਫ਼ ਸਫਾਈ ਕਰਨ ਵਾਲੀ ਪਈ ਸੀਗੀ। ਮੈਂ ਇੱਕ ਦਿਨ ਸਾਰੇ ਗਮਲਿਆਂ ਦੇ ਵਿੱਚ ਪਾਣੀ ਵੀ ਪਾਇਆ। ਮੈਂ ਕਿਹਾ ਚਲੋ ਵੀ ਇਹਨਾਂ ਨੂੰ ਕਰਾਂਗੇ ਹੈ ਨਾ, ਘਾਹ ਵਗੈਰਾ ਜਿਹੜਾ ਇਹਦਾ ਪੱਟਣ ਵਾਲਾ। ਬਸ ਨਾ ਉਹੀ ਆ ਵੀ ਤਬੀਅਤ ਠੀਕ ਨਾ ਹੋਣ ਕਰਕੇ ਸਾਰੇ ਕੰਮ ਅਪਸੈਟ ਜਿਹੇ ਹੋਏ ਪਏ ਆ। ਅਤੇ ਇੱਥੇ ਫਿਰ ਮੈਂ ਬੋਕਰ ਕੱਢਦੀ ਕੱਢਦੀ ਨੇ ਅਤੇ ਮੈਂ ਕਿਹਾ ਚਲੋ ਜਿੰਨੇ ਇੱਕ ਦੋ ਗਮਲਿਆਂ ਦੀ ਸਫਾਈ ਜਿਹੀ ਕਰ ਦਿੰਦੀ ਹਾਂ, ਕਿਉਂਕਿ ਬੜੇ ਸ਼ੌਂਕ ਨਾਲ ਲਾਏ ਆ ਹੈ ਨਾ, ਤਾਂ ਫਿਰ ਇਹ ਤਾਂ ਹੈ ਨਹੀਂ ਵੀ ਇਹਨਾਂ ਦੀ ਕੇਅਰ ਨਾ ਕਰੀਏ। ਅਤੇ ਹੁਣ ਜਿਵੇਂ ਕਿ ਰਾਜਵਿੰਦਰ ਦੀ ਵੀ ਤਬੀਅਤ ਠੀਕ ਨਹੀਂ ਚੱਲ ਰਹੀ, ਅਤੇ ਇਸ ਕਰਕੇ ਸਾਰੇ ਕੰਮ ਜਿਹੜੇ ਅਪਸੈਟ ਜਿਹੇ ਹੋ ਗਏ, ਉੱਤੋਂ ਮੈਨੂੰ ਇੰਨੀ ਜ਼ਿਆਦਾ ਵੀਕਨੈਸ ਜਿਹੀ ਆ ਗਈ। ਜੀਅ ਕਰਦਾ ਰਹਿੰਦਾ ਵੀ ਆਹ ਵੀ ਕੰਮ ਕਰ ਲਈਏ, ਉਹ ਵੀ ਕਰ ਲਈਏ, ਪਰ 2 ਕੁ ਘੰਟੇ ਕੰਮ ਕਰਨ ਤੋਂ ਬਾਅਦ ਥਕਾਵਟ ਜਿਹੀ ਆ ਜਾਂਦੀ ਆ। ਚਲੋ ਹੌਲੀ ਹੌਲੀ ਸਹੀ ਹੋ ਜੂਗੀ, ਕਿਉਂਕਿ ਐਵੇਂ ਹੁੰਦਾ ਹੀ ਹੈ, ਵਾਇਰਲ ਜਿਹਾ ਹੀ ਇਹੋ ਜਿਹਾ ਹੁੰਦਾ ਨਾ ਕੁਛ, ਜਿਵੇਂ ਆਪਾਂ ਕੰਮ ਕਾਜ ਕਰਦੇ ਰਹੀਏ, ਰੈਸਟ ਨਾ ਮਿਲੇ ਤਾਂ ਫਿਰ ਕਿਤੇ ਨਾ ਕਿਤੇ ਆਪਣੀ ਹੈਲਥ ਪ੍ਰੋਬਲਮ ਵੱਧਦੀ ਹੈ ਨਾ, ਘੱਟਦੀ ਨਹੀਂ ਗੀ।
ਬਟ ਚਲੋ ਜੋ ਵੀ ਹੋਇਆ ਹੈ ਨਾ, ਟਾਈਮ ਲੱਗੂਗਾ ਕਿਸੇ ਵੀ ਚੀਜ਼ ਨੂੰ ਸਹੀ ਹੋਣ ਵਾਸਤੇ। ਜਿਵੇਂ ਵੀ ਕੋਈ ਜ਼ਖਮ ਹੋਵੇ ਤਾਂ ਭਰਨ ਵਾਸਤੇ ਟਾਈਮ ਲੱਗਦਾ, ਇਸੇ ਕਰਕੇ ਹੈਲਥ ਨੂੰ ਵੀ ਸਹੀ ਹੋਣ ਵਾਸਤੇ ਟਾਈਮ ਲੱਗੂਗਾ। ਤੇ ਇੱਥੇ ਮੈਂ ਘਾਹ ਵਗੈਰਾ ਜਿਹੜਾ ਸੀ ਕੁਛ ਗਮਲਿਆਂ ਦੇ ਵਿੱਚੋਂ ਪੱਟ ਲਿਆ, ਮੈਂ ਕਿਹਾ ਇਹਨਾਂ ਨੂੰ ਗਾਈਆਂ ਨੂੰ ਪਾ ਦਿੰਨੀ ਆ। ਵੈਸੇ ਦੇਖੋ ਹਰਿਆਲੀ ਸੋਹਣੀ ਲੱਗਦੀ ਹੈ ਨਾ, ਪਰ ਜਿਹੜਾ ਫਿਰ ਮੇਨ ਪਲਾਂਟ ਹੁੰਦਾ ਨਾ, ਉਹਨੂੰ ਜਗ੍ਹਾ ਨਹੀਂ ਮਿਲਦੀ ਵਧਣ ਵਾਸਤੇ। ਤੇ ਇਸ ਕਰਕੇ ਮੈਂ ਇੱਥੋਂ ਘਾਹ ਵਗੈਰਾ ਸੀਗਾ ਉਹ ਪੱਟ ਲਿਆ ਸੀਗਾ ਤਾਂ ਕਿ ਮੇਨ ਪਲਾਂਟ ਜਿਹੜਾ ਹੋ ਸਕੇ। ਤੇ ਉਸ ਤੋਂ ਬਾਅਦ ਜੀ ਜਿਹੜਾ ਵਿਹੜਾ ਬਾਕੀ ਰਹਿੰਦਾ ਸੀਗਾ, ਇੱਧਰ ਪੱਠਿਆਂ ਵਾਲਾ ਮਸ਼ੀਨ ਲਾਈ ਹੋਈ ਹੈ, ਇੱਧਰ ਵੀ ਸੁੰਬਰ ਕੇ ਸਾਰਾ ਮੈਂ ਬੱਠਲ ਦੇ ਵਿੱਚ ਪਾਤਾ ਸੀਗਾ। ਰੇਤਾ ਵਗੈਰਾ ਬਹੁਤ ਸੀਗਾ, ਪਤਾ ਨਹੀਂ ਕਿੱਥੋਂ ਆ ਜਾਂਦਾ। ਜਿਵੇਂ ਹਜੇ ਮੌਸਮ ਵੀ ਗਰਮੀ ਵਾਲਾ ਨਹੀਂ ਆਇਆਗਾ, ਤਾਂ ਵੀ ਰੇਤਾ ਪਤਾ ਨਹੀਂ ਕਿੱਥੋਂ ਆ ਜਾਂਦਾ ਆ।
ਜੀ ਇੱਧਰ ਹੁਣ ਪੰਜ ਛੇ ਥੱਬੇ ਛਿੱਟੀਆਂ ਦੇ ਲਿਆ ਕੇ ਰੱਖ ਲਏ ਤੇ ਇੱਧਰ ਹੁਣ ਪਾਣੀ ਗਰਮ ਕਰਨਾ। ਦੇਖੋ ਪੂਰੇ ਚੌਂਕੇ 'ਚ ਖਿਲਾਰਾ ਪਾ ਰੱਖਿਆ। ਇੱਧਰ ਪਾਥੀਆਂ ਰੱਖੀਆਂ ਹੋਈਆਂ ਆ ਗਾਈਆਂ ਵਾਸਤੇ ਜਿਹੜਾ ਦਾਣਾ ਧਰਨਾ ਆ। ਤੇ ਚਲੋ ਜੀ ਹੁਣ ਮੈਂ ਕਰਦੀ ਆ ਪਾਣੀ ਗਰਮ। ਲਓ ਜੀ ਹੁਣ ਟਾਈਮ ਹੋ ਗਿਆ 8:30 ਵਜੇ ਦਾ ਤੇ ਸਵੇਰ ਦੇ 8:30 ਦਾ ਟਾਈਮ ਹੋ ਗਿਆ ਤੇ ਟਿਊਸ਼ਨ ਵਾਲੇ ਬੱਚੇ ਪਹੁੰਚ ਗਏ ਆ। ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸ਼ਾਮ ਨੂੰ ਬੱਚੇ ਕਾਫੀ ਹੋ ਗਏ ਸੀਗੇ ਤੇ ਇਸ ਕਰਕੇ ਆਪਾਂ ਦੋ ਟਾਈਮ ਟਿਊਸ਼ਨ ਪੜ੍ਹਾਉਣੀ ਸ਼ੁਰੂ ਕਰਤੀ। ਦੇਖੋ ਛੋਟੇ ਛੋਟੇ ਬੱਚੇ ਸਵੇਰ ਦੇ ਟਾਈਮ ਪਹੁੰਚ ਗਏ ਆ ਤੇ ਕਈ ਵਾਰ ਵੱਡੇ ਇਸ ਟਾਈਮ ਉੱਠਦੇ ਨਹੀਂਗੇ, ਹਨਾ ਸਮਰਾਟ? ਚਲੋ ਬੋਲੋ ਸਭ ਨੂੰ ਗੁੱਡ ਮਾਰਨਿੰਗ। ਰਾਮ ਰਾਮ ਬੋਲ ਸਮਰਾਟ। ਇਹ ਬੜਾ ਸਵੀਟ ਬੋਲਦਾ ਰਾਮ ਰਾਮ। ਹੋਮਵਰਕ ਕਰਕੇ ਲਾਇਆ? नहीं तो आज पिटाई होएगी। सारा करके लाया? फिर मैं टॉफी भी लेके आऊँ आपके लिए? पक्का करके ले आया विराट ये? ठीक है, मैं टॉफी लेके आती हूँ, ठीक है? ओके, आराम से बैठना, शोर नहीं करना। Thank you. सुंदर लग रहा है, सुंदर। लीजिए, रैपर मत फेंकना यहाँ पे कोई भी खा के, ठीक है? इसको दो मिलेगी। अब डेली होमवर्क करके लाएगा ना? पक्का? ठीक है। अभी अंकल जी आपके लिए फ्रूट लेके आ रहे हैं, गार्डन से तोड़े थे अमरूद। ਹੱਥ ਵੀ ਧੋਣੇ ਪੈਣਗੇ। खाओ खाओ, शर्माओ नहीं। घर के अमरूद, ਪਰ ਇਹਨੂੰ ਨਹੀਂ ਮਿਲੇ। ਦੇਖੋ ਰੈੱਡ ਰੈੱਡ ਕਲਰ ਦੇ ਅਮਰੂਦ ਹੈ, ਪਰ ਮੈਨੂੰ ਖੰਘ ਆ ਰਹੀ ਹੈ, ਇਸ ਕਰਕੇ ਮੈਂ ਖਾ ਨਹੀਂ ਸਕਦੀ। लीजिए खाइए, ਫਿਨਿਸ਼ ਕਰੋ ਸਾਰੇ ਫਟਾਫਟ ਫਟਾਫਟ। ਅਨਮੋਲ, ਠੰਡ ਖਤਮ ਹੋ ਗਈ? ਕੁਛ ਪਾ ਕੇ ਨਹੀਂ ਆਏਗੀ? ਹਾਂ, ਮੈਨੂੰ ਲੱਗਦਾ ਹੁਣੇ ਉੱਠ ਕੇ ਆਈ ਹੈ ਬਸ, ਹਨਾ?
मामा कुछ पहनते नहीं।
ਠੰਡ ਨਹੀਂ ਲੱਗਦੀ?
ਮੂੰਹ ਵੀ ਨਹੀਂ ਧੋ ਧੋ ਕੇ ਆਤੀ।
नहीं नहीं, ब्रश करके आई है, है ना? अरे बेटा, खुले खुले बैठो, कितनी जगह है। ਆਇਆ ਕੌਣ ਨਹੀਂ ਹਜੇ? ਸਾਰੇ ਆ ਗਏ। चलो खाओ खाओ खाओ, जल्दी ख़त्म करो और फिर पढ़ाई शुरू करो। लीजिए। दो दो खा लो, खा लो, खा लो। क्या हो गया है?
बुखार। बुखार।
तेरा बुखार ही नहीं सही होता।
कभी भी।
कुछ खाया पिया कर अच्छे से।
आज हो जाएगा, अमरूद खा लिया ना।
ਵੈਸੇ ਬੁਖਾਰ ਸਾਰਿਆਂ ਨੂੰ ਚੱਲੀ ਜਾਂਦਾ।
सब सही हो जाएगा।
हाँ, ठीक है।
मुझे भी हुआ।
कमजोर होती जा रही है। ਚਲੋ ਕਰ ਭਾਈ, ਕੰਮ ਵੀ ਕਰੀਏ ਨਾਲ ਦੀ ਨਾਲ।
मुझे बुखार हुआ, 104 हुआ, लिए दवाई।
जैसे कोई वो नहीं होती लड़की, उसके जब कोई बेटा बूटा होने वाला हाँ, अब जब हमारे कोई होए ना ऐसा, है ना, तब आप बता देना, तेल दे देना और उसके मेरी मम्मी कहती
हाँ? क्या? हाँ। हाँ हाँ, तब लगाते हैं। अरे सच्ची मुच्ची आंखें के लिए बहुत ही बढ़िया है। ये देखो जी, ਬੱਚੇ ਮੇਰੇ ਵਾਸਤੇ ਕਾਜਲ ਬਣਾ ਕੇ ਲੈ ਕੇ ਆਏ ਆ। ਉਹ ਇੰਨਾ ਸਾਰਾ ਭੇਜਤਾ। ਸੱਚ ਵਿੱਚ ਜਦੋਂ ਲਾਉਣੀ ਆ ਨਾ, ਅੱਖਾਂ ਫਰੈਸ਼ ਫਰੈਸ਼ ਹੋ ਜਾਂਦੀਆਂ, ਬਹੁਤ ਵਧੀਆ। Thank you, thank you Chhotu.
Raisina Nagar.
ਲਓ ਜੀ, ਰਾਜਸਥਾਨ ਦੇ ਵਿਆਹ ਦੇਖ ਲਓ, ਬਰਾਤ ਦੇਖ ਲਓ ਰਾਜਸਥਾਨ ਦੀ। ਬੁੜੀਆਂ ਹੀ ਦੇਖਦੀਆਂ, ਬੰਦੇ ਤਾਂ ਦੇਖਦੇ ਨਹੀਂ। ਬਾਰਿਸ਼ ਸ਼ੁਰੂ ਹੋ ਗਈ। ਅੱਜ ਤਾਂ ਬਹੁਤ ਠੰਡੀ ਹਵਾ ਚੱਲ ਰਹੀ ਹੈ ਤੇ ਬੱਚੇ ਮੀਂਹ ਦੇ ਵਿੱਚ ਹੀ ਜਾ ਰਹੇ ਆ। ਕੋਈ ਨਾ, ਬਹਿ ਜਾਓ, ਬਹਿ ਜਾਓ, ਘਰੇ ਆਰਾਮ ਨਾਲ ਪਹੁੰਚ ਜਾਓਗੇ। ਬਾਏ। ਓਹੋ, ਸੱਚੀ ਇੰਨੀ ਠੰਡੀ ਹਵਾ ਚੱਲ ਰਹੀ ਹੈ। ਠੰਡੇ ਠੰਡੇ 'ਚ ਕੰਬਦੇ ਜਾ ਰਹੇ ਆ। ਇਹ ਕਹਿੰਦੇ ਤੰਗ ਕਰ ਲਿਆ, ਪੱਠੇ ਖਾਣ ਆਈ ਜਾਂਦਾ ਵਾਰੀ ਵਾਰੀ ਅੱਜ। ਹੋਰ ਕੀ ਆ, ਗੇਟ ਲਾ ਦੋ, ਕੀ ਕਰਨਾ ਹੁਣ ਤਾਂ ਬੱਚੇ ਗਏ। ਦੇਖੋ ਕਿੱਦਾਂ ਹਵਾ ਚੱਲ ਰਹੀ ਹੈ ਤੇ ਸਾਰੇ ਏਦਾਂ ਖਲਾਰਾ ਪੈ ਜਾਣਾ ਬਸ। ਇਹ ਪਤਾ ਨਹੀਂ ਕਿਹਦਾ ਰੱਸਾ ਤੜਾ ਕੇ ਆ ਗਿਆ। ਵਾਪਸ ਠੰਡ ਹੋ ਗਈ, ਇੱਕ ਵਾਰ ਧੁੱਪ ਪੈਣ ਲੱਗ ਗਈ ਸੀਗੀਆਂ, ਹੁਣ ਦੁਬਾਰਾ ਤੋਂ ਫੇਰ ਠੰਡ ਹੋ ਗਈ। ਚਲੋ ਜੀ, ਆਪਾਂ ਕਰਦੇ ਆ ਕੰਮ ਕਾਜ ਹੁਣ।
ਅੱਗੇ ਬੰਦ ਸੀਗਾ, ਮੈਂ ਹੁਣ ਖੋਲਤਾ ਮੈਂ।
ਨਹੀਂ ਖੋਲਣਾ ਸੀ ਨਾ, ਇਹ ਤਾਂ ਆਊਗਾ ਹੀ। ਬਾਰਿਸ਼ ਚ ਹੋ ਰਹੀ ਹੈ। ਹੁਣ ਕੱਢਦੀ ਹਾਂ ਧਾਰ। ਕਣੀਆਂ ਦੇ ਵਿੱਚ ਧਾਰ ਕੱਢਣੀ ਵੀ ਬਹੁਤ ਔਖੀ ਹੋ ਜਾਂਦੀ ਹੈ। ਬੱਚੇ ਅੱਜ ਚਲੋ ਥੋੜੇ ਜਿਹੇ ਆਏ ਸੀਗੇ, ਟਿਊਸ਼ਨ ਪੜ੍ਹਾਤੀ। ਤੇ ਮੌਸਮ ਜਿਵੇਂ ਫੇਰ ਤੋਂ ਇੱਕ ਵਾਰ ਤਾਂ ਮੇਰਾ ਤਾਂ ਵੈਸੇ ਵੀ ਫੀਵਰ ਹਜੇ ਪੂਰਾ ਸਹੀ ਨਹੀਂ ਹੋਇਆ ਤੇ ਮੌਸਮ ਫਿਰ ਤੋਂ ਚੇਂਜ ਹੋ ਗਿਆ ਤੇ ਲੱਗਦਾ ਵਾਇਰਲ ਜਾਂ ਵੱਧ ਹੀ ਜਾਣਾ ਆ। ਇਹ ਮੌਸਮ ਜਿਹੜਾ ਹੁੰਦਾ ਖਰਾਬ ਕਰਕੇ ਜਾਂਦਾ ਹੁੰਦਾ ਆ। ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੁਹਾਡੇ ਲਾਈਕ ਨਾਲ ਆਪਾਂ ਨੂੰ ਮਿਲਦੀ ਹੈ ਸਪੋਰਟ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।